ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel. ਅਸੀਂ ਖੜੇ ਹਾਂ ਤਰਨਤਾਰਨ ਜ਼ਿਲ੍ਹੇ ਦੇ ਅੰਦਰ, ਜਿੱਥੇ ਕਿ ਪਰਜਾਪਤ ਜਿਹੜਾ ਤੁਸੀਂ ਦੇਖਿਆ ਕਿ ਇੱਕ ਮਿੱਟੀ ਦੇ ਨਾਲ ਮਿੱਟੀ ਹੋਣਾ ਪੈਂਦਾ ਹੈ, ਜਿਹੜਾ ਇੱਕ ਘੜਾ ਤਿਆਰ ਕਰਦੇ ਨੇ। ਪਹਿਲਾਂ ਜਿਹੜੇ ਆ ਲੋਕ ਜਿਹੜੇ ਸੀ ਪਾਣੀ ਘੜੇ ਦਾ ਪੀਂਦੇ ਸੀ, ਜਿੱਥੇ ਕਿ ਤੰਦਰੁਸਤੀ ਰਹਿੰਦੀ ਸੀ। ਜੇ ਕੰਮ ਵੀ ਕਰਦੇ ਸੀ, ਜ਼ਿਆਦਾ ਪਸੀਨਾ ਵੀ ਆ ਜਾਂਦਾ ਸੀ, ਖੇਤਾਂ ਦੇ ਵਿੱਚ ਕੰਮ ਕਰਦੇ ਸੀ ਤੇ ਜਿਹੜਾ ਕਿ ਪਾਣੀ ਘੜੇ ਦਾ ਪੀਂਦੇ ਸੀ ਤੇ ਕੋਈ ਬਿਮਾਰੀ ਨਹੀਂ ਲੱਗਦੀ ਸੀ। ਅੱਜ ਜੇ ਗੱਲ ਕੀਤੀ ਜਾਵੇ, ਯੁੱਗ ਦੀ ਗੱਲ ਕੀਤੀ ਜਾਵੇ, ਤੇ ਜਿਹੜਾ ਵਾ ਅੱਜ ਘੜੇ ਨੂੰ ਜਿਹੜਾ ਪਿੱਛੇ ਕਰ ਦਿੱਤਾ ਹੈ, ਜਿੱਥੇ ਕਿ ਲੋਕ ਜਿਹੜੇ ਨੇ ਫਰਿੱਜਾਂ ਦੇ ਵਿੱਚ ਠੰਡਾ ਪਾਣੀ ਜਿਹੜਾ ਪੀਂਦੇ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਤੇ ਜਿਹੜਾ ਮਸ਼ੀਨ ਦੇ ਉੱਪਰ ਤੁਸੀਂ ਦੇਖ ਰਹੇ ਘੜਾ ਬਣਾ ਰਹੇ ਨੇ, ਹੁਣ ਤੇ ਛੋਟੇ ਘੜੇ ਬਣਾ ਰਹੇ ਨੇ, ਜਿਹੜੇ ਕਿ ਟੂਟੀ ਲਾ ਦਿੱਤੀ ਹੈ ਘੜੇ ਨੂੰ ਕਿ ਘੜੇ ਦੀ ਕੋਈ ਪ੍ਰੋਬਲਮ ਨਾ ਆਵੇ। ਜ਼ਿਆਦਾਤਰ ਜੇ ਲੋਕ ਸ਼ੌਕੀਨ ਹੋ ਗਏ ਆ ਤੇ ਇਹ ਵੀ ਜਿਹੜਾ ਵਾ ਇਹਨਾਂ ਵੱਲੋਂ ਉਪਰਾਲਾ ਜਿਹੜਾ ਵੱਡਾ ਕੀਤਾ ਗਿਆ ਕਿ ਜਿਹੜੀ ਘੜੇ ਨੂੰ ਟੂਟੀ ਲਾ ਦਿੱਤੀ ਆ ਕਿ ਜੇ ਤੁਸੀਂ ਪਾਣੀ ਵੀ ਪੀਣਾ ਹੈ ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਪਾਣੀ ਜਿਹੜਾ ਵਾ ਟੂਟੀ ਲਾ ਕੇ ਜਿਹੜਾ ਵਾ ਤੁਸੀਂ ਉੱਦਾਂ ਹੀ ਪਾਣੀ ਪੀ ਸਕਦੇ ਜੀ। ਜ਼ਿਆਦਾਤਰ ਜਿਹੜਾ ਵਾ ਲੋਕ ਜਿਹੜੇ ਨੇ ਫਰਿੱਜਾਂ ਦੇ ਪਾਣੀ ਪੀਂਦੇ ਆ। ਆਓ ਪਰਜਾਪਤ ਨਾਲ ਗੱਲਬਾਤ ਕਰਦੇ ਕਿ ਤੁਸੀਂ ਜਿਹੜਾ ਘੜਾ ਤਿਆਰ ਕੀਤਾ ਏ, ਜਿਹੜਾ ਘੜਾ ਤਿਆਰ ਕਰ ਰਹੇ ਜੇ ਨੇ, ਤੇ ਇਹਦਾ ਜਿਹੜਾ ਵਾ ਕੀ ਮਹੱਤਵ ਆ, ਕੀ ਜਿਹੜਾ ਲੋਕ ਪਾਣੀ ਪੀਂਦੇ, ਕਿਸ ਬਿਮਾਰੀਆਂ ਤੋਂ ਦੂਰ ਹੁੰਦੀਆਂ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਸਰ ਤੁਹਾਡਾ ਜੀ?
ਸਰ ਰਜਿੰਦਰ ਕੁਮਾਰ ਜੀ।
ਸਰ ਰਜਿੰਦਰ ਕੁਮਾਰ ਜੀ, ਤੁਸੀਂ ਦੱਸੋ ਜਿਹੜਾ ਘੜੇ ਦਾ ਲੋਕ ਜਿਹੜੇ ਨੇ ਪਹਿਲਾਂ ਘੜੇ ਦੀ ਵਰਤੋਂ ਕਰਦੇ ਸੀ, ਹੁਣ ਲੋਕੀ ਫਰਿੱਜਾਂ ਦਾ ਪਾਣੀ ਪੀਂਦਾ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਮੈਂ ਤਾਂ ਇਹ ਕਹਿੰਦਾ ਕਹਿਣਾ ਚਾਹੁੰਦਾ ਜੀ, ਸਾਰੇ ਜਣੇ ਆਪਣੇ ਘੜੇ ਦਾ ਪਾਣੀ ਪੀ- ਪੀਣਾ ਚੰਗਾ ਹੈ ਜੀ ਇਹਦਾ। ਅਤੇ ਇਹ ਜਿਹੜਾ ਫਰਿੱਜ ਦਾ ਪਾਣੀ ਹੈ ਉਹ ਨੁਕਸਾਨ ਕਰਦਾ ਜੀ। ਇੱਕ ਤਾਂ ਉਹਨਾਂ ਨੂੰ ਬਿਮਾਰੀ ਬਹੁਤ ਜ਼ਿਆਦਾ ਲੱਗਦੀ ਹੈ ਫਰਿੱਜ ਦੇ ਪਾਣੀ ਦੇ ਨਾਲ। ਜਿਹੜਾ ਘੜੇ ਦਾ ਪਾਣੀ ਹੈਗਾ ਇਹ ਤੰਦਰੁਸਤੀ ਰਹਿੰਦੀ ਹੈ, ਨਾਲੇ ਇੱਕ ਪਾਣੀ ਇਹਦਾ ਵਧੀਆ ਰਹਿੰਦਾ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈ।
ਰਜਿੰਦਰ ਜੀ, ਜੇ ਗੱਲ ਕੀਤੀ ਜਾਵੇ, ਜਿੱਦਾਂ ਕਿ ਤੁਸੀਂ ਦੱਸਿਆ ਕਿ ਜਿਹੜਾ ਘੜੇ ਦੇ ਪਾਣੀ ਦੇ ਨਾਲ ਕੋਈ ਨੁਕਸਾਨ ਨਹੀਂ, ਜੇ ਦੇਖਿਆ ਜਾਵੇ ਤੁਸੀਂ ਜਿਹੜਾ ਲੋਕ ਜਿਹੜੇ ਅੱਜ ਕੱਲ੍ਹ ਜਿਵੇਂ ਸੋਹਲ ਹੋ ਗਏ ਨੇ, ਤੁਸੀਂ ਟੂਟੀ ਵੀ ਲਗਾਤੀ। ਪਹਿਲਾਂ ਜਿਹੜੇ ਨੇ ਲੋਕੀ ਖੇਤੀ ਕਰਦੇ ਸੀ ਤੇ ਪਾਣੀ ਜਿਹੜਾ ਲੋਕ ਪੀਂਦੇ ਸੀ ਘੜੇ ਦੇ ਵਿੱਚੋਂ ਗਲਾਸ ਭਰਦੇ ਸੀ, ਹੁਣ ਟੂਟੀ ਵੀ ਲਾਤੀ ਹੈ ਵੀ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ ਲੋਕਾਂ ਵਾਸਤੇ ਅਸੀਂ ਇੱਕ ਟੂਟੀ ਵੀ ਲਾਤੀ, ਅਸੀਂ ਬਹੁਤ ਵਧੀਆ ਕਰਕੇ ਕਰਤੀ ਵੀ ਇਹਦੇ ਉੱਠੇ ਜੁੱਠੇ ਹੱਥ ਨਾ ਲੱਗਣ ਅਤੇ ਟੂਟੀ ਆਪਣੇ ਨੱਪੋ ਅਤੇ ਪਾਣੀ ਉਸੇ ਵੇਲੇ ਬਾਹਰ ਆ ਜਾਂਦਾ। ਪਹਿਲਾਂ ਇਹ ਗਲਾਸ ਪਾਉਂਦੇ ਹੁੰਦੇ ਸੀ ਅਤੇ ਗਲਾਸ ਪਾਉਣ ਨਾਲ ਥੋੜ੍ਹੀ ਦਿੱਕਤ ਆਉਂਦੀ ਹੁੰਦੀ ਸੀ, ਅਤੇ ਹੁਣ ਅਸੀਂ ਇੱਕ ਘੜੇ ਨੂੰ ਟੂਟੀ ਲਾਤੀ ਅਤੇ ਉਹਦੇ ਵਾਸਤੇ ਬਹੁਤ ਸੁ- ਸੁਵਿਧਾ ਕਰਤੀ ਹੈ, ਅਤੇ ਉਹਦੇ ਨਾਲ ਇਹ ਹੈ ਵੀ ਘੜੇ ਦਾ ਪਾਣੀ ਉਹਦੇ ਨਾਲ ਵਧੀਆ ਰਹਿੰਦਾ ਹੈ।
ਤੇ ਕੀ ਜਿਹੜੀਆਂ ਪ੍ਰਕਾ ਕਿਸ ਜਿਹੜੀਆਂ ਬਿਮਾਰੀਆਂ ਨਹੀਂ ਲੱਗਦੀਆਂ ਜ਼ਿਆਦਾਤਰ, ਜੇ ਆਟਾ ਫਰਿੱਜ 'ਚ ਰੱਖਦੇ ਆ, ਪਾਣੀ ਵੀ ਬੀਬੀਆਂ ਰੱਖ ਦਿੰਦੀਆਂ, ਘੜੇ ਦਾ ਕੀ ਮਹੱਤਵ ਹੈ, ਕੀ ਬਿਮਾਰੀਆਂ ਨਹੀਂ ਲੱਗਦੀਆਂ ਜਿਹੜੀਆਂ ਘੜੇ ਦਾ ਤੁਸੀਂ ਜਿਹੜਾ ਵਾ ਇਹ ਟੂਟੀ ਲਾਤੀ ਆ ਜਾਂ ਪਾਣੀ ਲੋਕ ਪੀਂਦੇ ਨੇ?
ਸਰ ਅੱਜ ਕੱਲ੍ਹ ਤਾਂ ਇੰਨੀ ਬਿਮਾਰੀ ਚੱਲਣ ਡਈ ਹੈ, ਅੱਜ ਕੱਲ੍ਹ ਤਾਂ ਲੋਕੀ ਫਰਿੱਜ ਦਾ ਪਾਣੀ ਪੀ ਲੈਂਦੇ, ਬਾਹਰ ਦੀ ਚੀਜ਼ਾਂ ਖਾ ਲੈਂਦੇ, ਉਹਦੇ ਨਾਲ ਬਿਮਾਰੀਆਂ ਹੀ ਲੱਗਣੀਆਂ ਹੁੰਦੀਆਂ। ਪਹਿਲੇ ਜ਼ਮਾਨੇ ਦੇ ਵਿੱਚ ਕੀ ਹੈ, ਇੱਕ ਕਾੜਨਾ ਰੱਖ ਦਿੰਦੇ ਹੁੰਦੇ ਰੱਖਦੇ ਸੀ ਅਤੇ ਉਹਦੇ ਵਿੱਚ ਦੁੱਧ ਸਾਰੀ ਦਿਹਾੜੀ ਉਬਲਣਾ ਰੱਖ ਦਿੰਦੇ ਸੀ ਅਤੇ ਉਹ ਦੁੱਧ ਰਿੜ ਰਿੜ ਕੇ ਲਾਲ ਹੋ ਜਾਂਦਾ ਸੀ ਅਤੇ ਉਹ ਦੁੱਧ ਐਂ ਵਧੀਆ ਬਣ ਜਾਂਦਾ ਸੀ। ਹੁਣ ਅੱਜ ਕੱਲ੍ਹ ਕੀ ਹੈ, ਮਿੰਟੋ ਮਿੰਟ ਦੁੱਧ ਆ ਗਿਆ, ਦੁੱਧ ਗਰਮ ਕੀਤਾ ਅਤੇ ਲਾਓ ਫਰਿੱਜ ਦੇ ਵਿੱਚ ਰੱਖ ਦਿਓ ਜੀ।
ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਕਾੜਨਾ ਹੋ ਗਿਆ ਜੀ, ਚਾਟੀ ਹੋ ਗਈ, ਚਾਟੀ ਦੇ ਵਿੱਚ ਉਹਦੇ ਵਿੱਚ ਲੱਸੀ ਲੁੱਸੀ ਵਧੀਆ ਬਣਦੀ ਹੈ ਅਤੇ ਨਾਲ ਟੇਸਟ ਵੀ ਵੱਖਰਾ ਮਿਲੂਗਾ ਮਿੱਟੀ ਦੇ ਭਾਂਡੇ ਦੇ ਵਿੱਚ।
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿੱਦਾਂ ਕਿ ਤੁਸੀਂ ਦੱਸਿਆ ਕਿ ਘੜੇ ਦੇ ਉਹ ਜਿਹੜਾ ਲੋਕ ਵਰਤੋਂ ਕਰਦੇ ਸੀ, ਅੱਜ ਕੱਲ੍ਹ ਬੀਬੀਆਂ ਜਿਹੜੀਆਂ ਨੇ ਘੜੋ ਦੀ ਘੜੇ ਦੀ ਵਰਤੋਂ ਨਹੀਂ ਕਰਦੀਆਂ, ਦਾਲ ਵੀ ਬਣਾਉਂਦੇ ਸੀ, ਸਾਗ ਵੀ ਬਣਾਉਂਦੇ। ਕੀ ਇਹਦੀ ਕੋਈ ਪ੍ਰੋਬਲਮ ਆਉਂਦੀ ਆ? ਕੀ ਕ- ਇਹਦੇ ਇਹਦੇ ਇਹ 'ਚ ਸਬਜ਼ੀ ਕਿੱਦਾਂ ਦੀ ਬਣਦੀ ਹੈ, ਕਿੱਦਾਂ ਦਾ ਟੇਸਟ ਆਉਂਦਾ?
ਸਰ, ਇਹਦੇ ਵਿੱਚ ਜਿਹੜੀ ਮਿੱਟੀ ਦੀ ਤੋੜੀ ਹੁੰਦੀ ਹੈ, ਉਹਦੇ ਵਿੱਚ ਸਾਗ ਦਾਲ ਬਣਾਏ ਬਣਾਓ ਉਹਦੇ ਵਿੱਚ ਅਤੇ ਨਾਲ ਟੇਸਟ ਵੀ ਵੱਖਰਾ ਹੋਊਗਾ, ਨਾਲ ਸਬਜ਼ੀ ਵੀ ਸਵਾਦ ਬਣੂਗੀ, ਨਾਲ ਸਬਜ਼ੀ ਖਰਾਬ ਵੀ ਨਹੀਂ ਹੋਣੀ ਹੈ। ਜਿਹੜੇ ਸਟੀਲ ਦੇ ਭਾਂਡੇ ਆ, ਉਹਦੇ ਵਿੱਚ ਸਬਜ਼ੀ ਮਿੰਟੋ ਮਿੰਟ ਖਰਾਬ ਹੋ ਜਾਂਦੀ ਹੈ। ਭਾਵੇਂ ਇਹਨੂੰ ਇੱਕ ਦਿਨ ਭਾਵੇਂ ਬਾਹਰ ਹੀ ਪਏ ਰਹਿਣ ਦਿਓ, ਤਾਂ ਵੀ ਸਬਜ਼ੀ ਸਹੀ ਰਹੂਗੀ ਇਹਦੇ ਵਿੱਚ। ਤਾਂ ਇੱਕ ਨਾਲ ਇਹਦੇ ਵਿੱਚ ਆਹ ਕੁੱਜੇ ਦੇ ਵਿੱਚ ਤੁਸੀਂ ਆਪਣੇ ਦਹੀਂ ਦੁਹੀਂ ਵਗੈਰਾ ਜਮਾ ਸਕਦੇ ਹੋ ਅਤੇ ਇੱਕ ਆਪਣਾ ਆਲੂ ਬੁਖਾਰਾ ਵੀ ਭੇਜ ਸਕਦੇ ਹੋ, ਕਿਉਂ ਉਹ ਹੁੰਦੀ ਹੈ ਆਪਣੇ ਪੇਟ ਦੀ ਗਰਮੀ ਵਾਸਤੇ, ਅਤੇ ਉਹਦੇ ਵਿੱਚ ਥੋੜ੍ਹੀ ਗਰਮੀ ਹੋ ਜਾਂਦੀ ਹੈ ਅਤੇ ਕੁੱਜੇ ਵਿੱਚ ਆਲੂ ਬੁਖਾਰਾ ਭੇ ਕੇ ਅਤੇ ਦੋ ਤਿੰਨ ਚੀਜ਼ਾਂ ਪਾ ਕੇ ਅਤੇ ਇਹ ਆਪ ਹੀ ਉਹਦੇ ਨਾਲ ਉਹਦੇ ਨਾਲ ਸਰੀਰ ਵੀ ਸੈੱਟ ਹੋ ਜਾਂਦਾ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਤਾਂ ਇਹ ਕਹਿੰਦੇ ਵੱਧ ਤੋਂ ਵੱਧ ਆਪਣੇ ਮਿੱਟੀ ਦੇ ਭਾਂਡੇ ਯੂਜ ਕਰੋ ਜੀ।
ਆਓ ਜੀ, ਇਹਨਾਂ ਦੱਸਿਆ ਹੈ ਕਿ ਜਿਹੜਾ ਵਾ ਤੁਸੀਂ ਦੇਖਿਆ ਕਿ ਅੱਡੇ ਆਪਣੇ ਤੇ ਬੈਠੇ ਹੋਏ ਨੇ, ਮਿਹਨਤ ਕਰ ਰਹੇ ਨੇ। ਮਿੱਟੀ ਦਾ ਜਿਹੜਾ ਭਾਂਡਾ ਏ, ਪਹਿਲਾਂ ਮਿੱਟੀ ਨੂੰ ਗੋਇਆ ਜਾਂਦਾ, ਫਿਰ ਅੱਡੇ ਤੇ ਉਹਨੂੰ ਤਿਆਰ ਕਰਿਆ ਜਾਂਦਾ, ਫਿਰ ਅੱਡੇ ਤੇ ਲਿਆ ਕੇ ਆਪਣੇ ਉਹਨੂੰ ਬਣਾ ਕੇ ਤੇ ਇੱਕ ਕੱਚਾ ਭਾਂਡਾ ਜਿਹੜਾ ਏ ਇਹ ਤਿਆਰ ਕਰਦੇ ਨੇ। ਫਿਰ ਉਹਨੂੰ ਅਗਨੀ ਦੇ ਵਿੱਚ ਇੱਕ ਰੱਖਿਆ ਜਾਂਦਾ ਹੈ, ਰੱਖ ਕੇ ਜਿਹੜਾ ਉਸ ਭਾਂਡੇ ਨੂੰ ਫਿਰ ਤਿਆਰ ਕੀਤਾ ਜਾਂਦਾ ਹੈ। ਜਿੱਥੇ ਕਿ ਲੋਕਾਂ ਨੂੰ ਜਿਹੜਾ ਵਾ ਇਹਨਾਂ ਸੰਦੇਸ਼ ਦਿੱਤਾ ਹੈ ਕਿ ਬਿਮਾਰੀਆਂ ਤੋਂ ਲੋੜ ਹੈ ਬਚਣ ਦੀ, ਜਿਹੜੀ ਕਿ ਫਰਿੱਜਾਂ ਦੇ ਪਾਣੀ ਨਾ ਪੀਓ, ਜਿਹੜਾ ਕਿ ਜਿਹੜੀ ਆ ਇੱਕ ਘੜਾ ਜਿਹੜਾ ਲਾ ਦਿੱਤਾ ਏ, ਲੋਕਾਂ ਨੂੰ ਦਿੱਕਤ ਨਾ ਆਵੇ ਕਿ ਜਿਹੜਾ ਘੜਾ ਪਾਣੀ ਪੀਣ ਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਨੇ ਦੂਰ ਹੁੰਦੀਆਂ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵੱਲ ਲੋਕ ਕਿੰਨਾ ਕੁ ਧਿਆਨ ਦਿੰਦੇ ਹੈ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।